ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ, ਇਸ ਦੇ ਵਿੱਚ ਤੁਹਾਨੂੰ ਇੱਕ ਬਲਾਸਟ ਨਜ਼ਰ ਆ ਰਿਹਾ ਜਿਹੜਾ ਕਿ ਬਹੁਤ ਜ਼ਿਆਦਾ ਭਿਆਨਕ ਹੈ ਤੇ ਇਹ ਬਲਾਸਟ ਕੱਲ ਜਾਣੀ 14 ਨਵੰਬਰ ਦੀ ਰਾਤ 11 ਵਜੇ ਦੇ ਕਰੀਬ ਹੋਇਆ ਤੇ ਇਹ ਬਲਾਸਟ ਹੋਇਆ ਸ਼੍ਰੀਨਗਰ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ। ਤੇ ਜੋ ਵੀ ਪੁਲਿਸ ਵਾਲੇ ਇਸ ਬਲਾਸਟ ਦੇ ਨਜ਼ਦੀਕ ਸੀ, ਉਸ ਸਮੇਂ ਜਦੋਂ ਇਹ ਬਲਾਸਟ ਹੋਇਆ, ਉਹਨਾਂ ਦੇ ਚੀ/ਥ-ੜੇ ਆ ਜਿਹੜੇ ਉਹ ਲਗਭਗ 300 ਮੀਟਰ ਦੂਰ ਜਾ ਡਿੱਗੇ। ਤੁਹਾਨੂੰ ਪਤਾ ਹੋਣਾ ਪਿਛਲੇ ਦਿਨੀ ਦਿੱਲੀ ਦੇ ਵਿੱਚ ਬਲਾਸਟ ਹੋਇਆ ਸੀ ਤੇ ਉਹ ਬਲਾਸਟ ਇੱਕ ਫਰੀਦਾਬਾਦ ਮੋਡਿਊਲ ਦੇ ਤਹਿਤ ਕੰਮ ਕਰਦੇ ਕੁਝ ਡਾਕਟਰਸ ਦੇ ਦੁਆਰਾ ਕੀਤਾ ਗਿਆ ਸੀ ਤੇ ਇਹਨਾਂ ਹੀ ਡਾਕਟਰਾਂ ਦੇ ਵਿੱਚੋਂ ਇੱਕ ਹੈ ਡਾਕਟਰ ਮੁਜ਼ਮਿਲ ਤੇ ਉਸੇ ਦੇ ਫਰੀਦਾਬਾਦ ਦੇ ਵਿੱਚ ਮੌਜੂਦ ਕਿਰਾਏ ਦੇ ਘਰ ਦੇ ਵਿੱਚ 360 ਕਿਲੋ ਵਿਸਫੋਟਕ ਆ ਜਿਹੜਾ ਉਹ ਜ਼ਬਤ ਕੀਤਾ ਗਿਆ ਸੀ ਤੇ ਉਸ ਨੂੰ ਸ਼੍ਰੀਨਗਰ ਦੇ ਵਿੱਚ ਇਸੇ ਪੁਲਿਸ ਸਟੇਸ਼ਨ ਦੇ ਵਿੱਚ ਰੱਖਿਆ ਗਿਆ ਸੀ ਤੇ ਜਿਸ ਵਕਤ ਇਸ ਦੇ ਵਿੱਚੋਂ ਸੈਂਪਲ ਲੈਤੇ ਜਾ ਰਹੇ ਸੀ, ਉਸੇ ਵਕਤ ਹੀ ਇਹ ਧਮਾਕਾ ਹੋ ਗਿਆ। ਇਸ ਦੇ ਵਿੱਚ ਇੱਕ ਇੰਸਪੈਕਟਰ, ਤਿੰਨ ਫੋਰੈਂਸਿਕ ਦੇ ਅਧਿਕਾਰੀ ਤੇ ਇਸ ਤੋਂ ਇਲਾਵਾ ਦੋ ਕ੍ਰਾਈਮ ਬ੍ਰਾਂਚ ਦੇ ਫੋਟੋਗ੍ਰਾਫਰ ਵੀ ਸੀ ਤੇ ਇਸ ਤੋਂ ਇਲਾਵਾ ਤਿੰਨ ਹੋਰ ਅਧਿਕਾਰੀ ਤੇ ਇੱਕ ਦਰਜੀ ਵੀ ਮੌਜੂਦ ਸੀ, ਜਿਹੜਾ ਕਿ ਇਸ ਬਲਾਸਟ ਦੇ ਵਿੱਚ ਮਾਰਿਆ ਗਿਆ। ਹੁਣ ਤੱਕ ਇਸ ਬਲਾਸਟ ਦੇ ਵਿੱਚ ਮਾਰੇ ਗਏ ਟੋਟਲ ਲੋਕਾਂ ਦੀ ਗਿਣਤੀ ਜਿਹੜੀ ਉਹ 9 ਦੱਸੀ ਜਾ ਰਹੀ ਹੈ।